ਮੈਂ ਅਮਰਜੀਤ ਸਿੰਘ ਸਿੱਧੂ, ਮੇਅਰ ਮੋਹਾਲੀ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਸਾਰੇ ਕੌਂਸਲ ਸਾਹਿਬਾਨਾਂ ਵੱਲੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ ਔਰ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਦਿੰਦਾ। ਔਰ ਮੈਂ ਨਾਲ ਇੱਕ ਬੇਨਤੀ ਵੀ ਕਰਦਾ ਕਿ ਦੀਵਾਲੀ ਦਾ ਤਿਉਹਾਰ ਹੈ, ਅਸੀਂ ਸਾਰੇ, ਮੈਂ ਸਮਝਦਾ ਕਿ ਖੁਸ਼ੀ ਦਾ ਤਿਉਹਾਰ ਹੁੰਦਾ, ਸਾਰੇ ਅਸੀਂ ਮਤਲਬ ਧੂਮਧਾਮ ਨਾਲ ਮਨਾਉਂਦੇ ਹਾਂ। ਬਟ ਇਸ ਵਾਰੀ ਥੋੜ੍ਹੀ ਜਿਹੀ ਜਿਹੜੀ ਹੈਗੀ ਆ, ਮੈਂ ਸਮਝਦਾ ਕਿ ਸਾਨੂੰ ਸੰਕੋਚ ਵੀ ਕਰਨਾ ਚਾਹੀਦਾ। ਜਿਹੜੇ ਪਟਾਕੇ ਵਗੈਰਾ ਹੈਗੇ ਆ, ਸਾਨੂੰ ਘੱਟ ਤੋਂ ਘੱਟ ਚਲਾਉਣੇ ਚਾਹੀਦੇ ਨੇ, ਤਾਂ ਕਿ ਇੱਕ ਮੈਸੇਜ ਜਾਵੇ ਕਿ ਜਿਵੇਂ ਪੰਜਾਬ ਦੇ ਪਿੱਛੇ ਹੜ੍ਹਾਂ ਦਾ ਜੋ ਬਹੁਤ ਵੱਡੀ ਇੱਕ, ਮੈਂ ਸਮਝਦਾ ਕਿ ਮਾੜੇ ਦਿਨ ਆਏ ਸੀ ਔਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਵੀ ਹੋਇਆ। ਸੋ ਮੈਂ ਸਾਰੇ ਜਿੰਨੇ ਮੇਰੇ ਸੁਣਨ ਵਾਲੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਕੋਸ਼ਿਸ਼ ਸਾਡੀ ਇਹ ਚਾਹੀਦੀ ਆ ਕਿ ਹਰ ਇੱਕ ਬੰਦੇ ਨੂੰ, ਨਾਲ ਵਾਲੇ ਦੇਖਣ ਵਾਲੇ ਨੂੰ ਵੀ ਇਹ ਲੱਗੇ ਕਿ ਯਾਰ ਵਾਕਈ ਇਹਨਾਂ ਦੇ ਮਨ ਦੇ ਵਿੱਚ ਥੋੜ੍ਹਾ ਜਿਹਾ ਇਸ ਚੀਜ਼ ਦਾ ਦੁੱਖ ਹੈਗਾ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਉਸ ਕਰਕੇ ਅਸੀਂ ਨੂੰ ਜਿਹੜੇ ਪਟਾਕੇ ਹੈਗੇ ਆ, ਘੱਟ ਤੋਂ ਘੱਟ ਚਲਾਉਣੇ ਚਾਹੀਦੇ ਨੇ। ਔਰ ਜਿਹੜੀ ਗ੍ਰੀਨ ਦੀਵਾਲੀ ਆ ਔਰ ਕਲੀਨ ਮੋਹਾਲੀ ਆ, ਆਪਾਂ ਮੋਹਾਲੀ ਦੀ ਗੱਲ ਕਰ ਲਈਏ ਕਿ ਗ੍ਰੀਨ ਮੋਹਾਲੀ, ਕਲੀਨ ਮੋਹਾਲੀ, ਸਾਡਾ ਆਲਾ ਦੁਆਲਾ ਸਾਫ਼ ਹੋਊਗਾ। ਅਤੇ ਅਸੀਂ ਕੱਲ੍ਹ ਜਿਵੇਂ ਪਰਸੋਂ ਜਿਸ ਦਿਨ ਦੀਵਾਲੀ ਹੋਏਗੀ, ਉਸ ਤੋਂ ਅਗਲੇ ਦਿਨ ਸਵੇਰੇ ਸਾਡੇ ਤੋਂ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ। ਸੋ ਸਾਨੂੰ ਚਾਹੀਦਾ ਕਿ ਅਸੀਂ ਪਟਾਕੇ ਘੱਟ ਤੋਂ ਘੱਟ ਚਲਾਈਏ, ਤਾਂ ਕਿ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਵੀ ਹੈਗੇ ਆ, ਉਹਨਾਂ ਨੂੰ ਕਈਆਂ ਨੂੰ ਮਤਲਬ ਕਈ ਤਰ੍ਹਾਂ ਦੀਆਂ ਦਿੱਕਤਾਂ ਹੁੰਦੀਆਂ ਨੇ ਪੋਲਿਊਸ਼ਨ ਤੋਂ। ਸੋ ਉਹ ਚੀਜ਼ ਜਿਹੜੀ ਹੈਗੀ ਆ, ਅਸੀਂ ਆਪਣਾ ਬਚਾਅ ਕਰ ਸਕੀਏ। ਔਰ ਹੋਰ ਜਿਹੜੀ ਵੱਡੀ ਗੱਲ ਹੈਗੀ ਆ ਕਿ ਹਰ ਜਗ੍ਹਾ 'ਤੇ ਮਤਲਬ ਜਾਮ ਵਗੈਰਾ ਲੱਗਦੇ ਨੇ, ਕੋਸ਼ਿਸ਼ ਹੋਵੇ ਕਿ ਅਸੀਂ ਜਿਹੜੀ ਦੀਵਾਲੀ ਆਪਣੇ ਘਰ ਦੇ ਵਿੱਚ ਰਹਿ ਕੇ ਮਨਾਈਏ, ਅਸੀਂ ਦੂਰ ਜਾਣ ਤੋਂ ਪਰਹੇਜ਼ ਕਰੀਏ। ਔਰ ਉਹਦੇ ਨਾਲ ਕਈ ਵਾਰੀ ਕੋਈ ਹਾਦਸਾ ਹੀ ਵਾਪਰਦਾ ਔਰ ਫਿਰ ਸਾਨੂੰ ਜਿਹੜੀ ਦੀਵਾਲੀ ਹੈ, ਉਹ ਅਸੀਂ ਅਗਲੀ ਦੀਵਾਲੀ 'ਤੇ ਸਾਨੂੰ ਹਮੇਸ਼ਾ ਉਹ ਇਸ ਚੀਜ਼ ਯਾਦ ਆਉਂਦੀ ਹੈ ਕਿ ਸਾਡਾ ਵੱਡਾ ਨੁਕਸਾਨ ਹੋਇਆ ਸੀ। ਔਰ ਜਿਹੜੀ ਪਟਾਕਿਆਂ ਦੀ ਆਪਾਂ ਗੱਲ ਕੀਤੀ ਆ, ਉਹਦੇ ਨਾਲ ਕਈ ਵਾਰੀ ਜਿਹੜੇ ਬੱਚੇ ਹੈਗੇ ਆ, ਕਈ ਵਾਰੀ ਇਸ ਤਰ੍ਹਾਂ ਦਾ ਕੋਈ ਪਟਾਕਾ ਚੱਲ ਜਾਂਦਾ ਔਰ ਉਹਦੇ ਨਾਲ ਕਈਆਂ ਬੱਚਿਆਂ ਦਾ ਮੈਂ ਦੇਖਿਆ ਕਿ ਅੰਗ ਹੀ ਚਲੇ ਜਾਂਦਾ ਹੈ, ਕਈ ਵਾਰੀ ਕਿਸੇ ਦੀ ਅੱਖ ਚਲੀ ਜਾਂਦੀ ਆ। ਸੋ ਸਾਰੀ ਜ਼ਿੰਦਗੀ ਸਾਨੂੰ ਉਸ ਚੀਜ਼ ਦਾ ਜਿਹੜਾ ਹੈਗਾ ਸੰਤਾਪ ਭੋਗਣਾ ਪੈਂਦਾ ਔਰ ਕਈ ਵਾਰੀ ਵੱਡੇ ਨੁਕਸਾਨ ਵੀ ਹੋ ਜਾਂਦੇ ਨੇ। ਸੋ ਮੇਰੀ ਬੇਨਤੀ ਆ ਕਿ ਸਾਨੂੰ ਕਲੀਨ ਔਰ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਆ ਔਰ ਪਟਾਕਿਆਂ ਦਾ ਬਿਲਕੁਲ ਖਾਸ ਧਿਆਨ ਰੱਖਣਾ ਚਾਹੀਦਾ ਕਿ ਪਟਾਕੇ ਘੱਟ ਤੋਂ ਘੱਟ ਚਲਾਏ ਜਾਣ। ਔਰ ਜੋ ਹੜ੍ਹਾਂ ਕਰਕੇ ਨੁਕਸਾਨ ਪੰਜਾਬ ਦਾ ਹੋਇਆ, ਉਹਦਾ ਵੀ ਬਿਲਕੁਲ ਖਾਸ ਧਿਆਨ ਰੱਖਣਾ ਚਾਹੀਦਾ। ਜਦੋਂ ਕੋਈ ਨੁਕਸਾਨ ਹੁੰਦਾ ਤਾਂ ਸਾਡੇ ਨਾਲ ਨੂੰ ਦੇਖਣ ਵਾਲੇ ਨੂੰ ਲੱਗੇ ਕਿ ਯਾਰ ਵਾਕਈ ਇਹਨਾਂ ਨੂੰ ਥੋੜ੍ਹਾ ਜਿਹਾ ਉਸ ਚੀਜ਼ ਦਾ ਅਫਸੋਸ ਵੀ ਹੈਗਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਫੇਰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.